ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਤੇ ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਅੱਜ ਦਾ ਮੌਸਮ ਚੈੱਕ ਕਰੋ ਪਹਿਲਾਂ। ਲਓ ਜੀ, ਅੱਜ ਜਿਹੜਾ ਵੈਦਰ ਆ ਨਾ, ਧੁੱਪ ਨਹੀਂ ਦਿਖ ਰਹੀ ਤੇ ਸੇਮ ਹੀ ਜਿਹੜਾ ਵੈਦਰ ਆ, ਕੱਲ ਵੀ ਇਦਾਂ ਹੀ ਸੀਗਾ। ਤੇ ਹੁਣ ਤਾਂ ਦੇਖੋ ਕੱਪੜੇ ਧੋ ਲਏ, ਕੰਮ ਆਪਣਾ ਥੋੜਾ ਮੋਟਾ ਹਜੇ ਰਹਿੰਦਾ ਹੈਗਾ। ਵੈਸੇ ਓਵਰਆਲ ਜ਼ਿਆਦਾਤਰ ਹੋ ਗਿਆ ਹੈਗਾ ਤੇ ਥੋੜਾ ਮੋਟਾ ਕੰਮ ਰਹਿੰਦਾ ਹੈਗਾ। ਤੇ ਜਿਹੜਾ ਮੌਸਮ ਆ ਨਾ, ਕੱਲ ਵੀ ਮਤਲਬ ਇਦਾਂ ਹੀ ਸੀਗਾ, ਧੁੱਪ ਨਹੀਂ ਹੈਗੀ ਸੀ ਤੇ ਅੱਜ ਵੀ ਮੌਸਮ ਇਦਾਂ ਹੀ ਹੋਇਆ ਪਿਆ ਹੈਗਾ। ਤੇ ਰੋਟੀ ਪਾਣੀ ਆਪਾਂ ਰੋਟੀ ਪਾਣੀ ਖਾ ਲਿਆ ਤੇ ਬਰਤਨ ਪਏ ਹਜੇ ਸਾਫ਼ ਕਰਨ ਵਾਲੇ। ਤੇ ਲਓ ਜੀ, ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰ ਲਈ ਆ। ਤੇ ਵੈਸੇ ਜਦੋਂ ਇਦਾਂ ਦਾ ਮੌਸਮ ਸੋਹਣਾ ਸੋਹਣਾ ਹੁੰਦਾ ਨਾ, ਤੇ ਕੰਮ ਕਰਨ ਨੂੰ ਬੜਾ ਜੀ ਕਰਦਾ ਹੈਗਾ ਨਾ। ਫਿਰ ਜਿਹੋ ਜਿਹਾ ਮਰਜ਼ੀ ਬੰਦਾ ਡੀਪ ਕਲੀਨਿੰਗ ਵੀ ਹੋਵੇ ਨਾ ਕਿਸ ਚੀਜ਼ ਦੀ, ਤਾਂ ਵੀ ਬੰਦਾ ਕਰ ਲੈਂਦਾ। ਜਦੋਂ ਧੁੱਪ ਹੋਵੇ ਉਦੋਂ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਧੁੱਪ ਦੇ ਵਿੱਚ ਤਾਂ। ਤੇ ਚਲੋ ਜੀ, ਹੁਣ ਪਹਿਲਾਂ ਕਰਦੇ ਭਾਂਡੇ ਸਾਫ਼ ਤੇ ਫਿਰ ਦੇਖਦੇ। ਮੈਂ ਇੱਕ ਮੇਰੇ ਮੂੰਹ ਦੇ ਨਾ ਛਾਲੇ ਹੋ ਗਏ, ਬੜਾ ਦਰਦ ਹੁੰਦਾ। ਇੱਕ ਆ ਮੇਰੇ ਬਿਮਾਰ ਰਹਿਣ ਕਰਕੇ ਨਾ ਵਾਲਾਂ ਦੀ ਕੇਅਰ ਨਹੀਂ ਮੈਂ ਕੀਤੀ ਤੇ ਮੇਰੇ ਵਾਲ ਸਾਰੇ ਖਰਾਬ ਹੋ ਗਏ ਦੁਬਾਰਾ। ਆਹ ਵਾਲੇ ਸਾਰੇ ਚੀਜ਼ਾਂ ਨਾ ਫਰੰਟ ਤੋਂ, ਜਦੋਂ ਆਪਾਂ ਕੋਈ ਵੀ ਚੀਜ਼ ਕੇਅਰ ਨਹੀਂ ਕਰਦੇ ਤੇ ਖਰਾਬ ਤਾਂ ਹੋਣਾ ਪੋਸੀਬਲ ਹੀ ਹੈ ਨਾ। ਸੋ ਹੇਅਰ ਤੇ ਮੇਰਾ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਗਿਆ ਹਨਾ, ਜ਼ਿਆਦਾ ਬਿਮਾਰ ਹੋਣ ਕਰਕੇ ਨਾ ਦੋ ਤਿੰਨ ਮਹੀਨੇ ਹੋ ਗਏ ਤੇ ਕੇਅਰ ਨਹੀਂ ਕੀਤੀ ਗਈ ਹੇਅਰ ਦੀ ਤੇ ਖਰਾਬ ਹੋਏ ਪਏ ਵਾਲ ਬਿਲਕੁਲ ਜ਼ਿਆਦਾ। ਹੁਣ ਆਪਾਂ ਇਹਨਾਂ ਨੂੰ ਓਇਲਿੰਗ ਵਗੈਰਾ ਕਰਿਆ ਕਰਾਂਗੇ ਤੇ ਫਿਰ ਆਪਾਂ ਦੇਖਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਪਹਿਲਾਂ ਕਰ ਲਈਏ ਗੱਲਾਂ ਬਾਤਾਂ ਬੰਦ, ਕਿਉਂਕਿ ਟਾਈਮ ਹੋ ਗਿਆ ਸਵਾ ਨੌ ਵਜੇ ਦਾ। ਚੱਲ ਫਿਰ ਨਹੀਂ ਫਿਰ ਉਹਦਾ ਬਾਬਾ ਹੈ। ਚੱਲ ਥੋੜਾ ਚਿਰ ਲਾਇਆ ਨਾ, ਚੱਲ ਵੜਦੇ। ਮੈਂ ਭੱਜ ਕੇ ਫੜਾਇਆ ਫੜਾ ਕੇ ਉਹ ਧੋ ਕੇ ਪ੍ਰੈਸ ਕਰਨਾ ਸੀ, ਛੇਤੀ ਕਰ। ਘੰਟੇ ਦਾ ਕਹਦੇ ਕਿ ਅਸੀਂ ਉਧਰੋਂ ਹੋ ਗਏ, ਕਿਤੇ ਚੱਲੇ ਆ ਤੇ ਉਧਰੋਂ ਆਉਂਦੀ ਬੱਕੀ ਹੋਣ ਲੱਗੀ, ਫੜ ਲਾਂਗੇ ਹਨਾ। ਜਾਂ ਕੋਲ ਬਹਿ ਕੇ ਮਰਾ ਲਿਆ ਤੇ ਮੈਂ ਭਾਂਡੇ ਭੁੰਡੇ ਧੋ ਹਜੇ ਤੇ ਮੈਂ ਭਾਂਡੇ ਭੁੰਡੇ ਧੋਨੀ ਆ, ਕੋਲ ਬਹਿ ਕੇ ਮਰਾ ਲਿਆ। ਤੇ ਲਓ ਜੀ, ਇੱਥੇ ਆਪਾਂ ਕਰਦੇ ਆ ਬਰਤਨ ਸਾਫ਼ ਤੇ ਸਲਾਹ ਬਣਾ ਬਣ ਰਹੀ ਹੈ ਆਪਣੀ ਮਾਸੀ ਜੀ ਘਰ ਜਾਣ ਦੀ। ਦੇਖਦੇ ਆਪਾਂ ਕੀ ਬਣਦਾ, ਮੂਡ ਹੋਇਆ ਜੇ ਕਈ ਵਾਰ ਮੂਡ ਮਤਲਬ ਆਪਾਂ ਕੈਂਸਲ ਵੀ ਕਰ ਦਿੰਦੇ ਹੁੰਦੇ ਹਾਂ। ਚਲੋ ਜੇ ਮੂਡ ਹੋਇਆ ਤਾਂ ਚੱਲ ਜਾਂਗੇ। ਤੇ ਬਾਕੀ ਹਾਂਜੀ, ਕਹਿਣਾ ਚਾਹੁੰਦੇ ਆ ਕਿ ਕਈ ਵਾਰ ਨਾ ਕੋਈ ਨਾ ਵਲੌਗ ਦੇਖਦੇ ਜ਼ਰੂਰ ਹੁੰਦੇ ਨੇ, ਥੰਬਨੇਲ ਦੇਖ ਕੇ ਆਈਡੀਆ ਲਾਉਣ ਲੱਗ ਜਾਂਦੇ ਹਨਾ, ਤੇ ਬਟ ਵਲੌਗ ਫੁੱਲ ਵਾਚ ਨਹੀਂ ਕੀਤਾ ਹੁੰਦਾ। ਸੋ ਨਾ ਤੁਸੀਂ ਧਿਆਨ ਨਾਲ ਵਾਚ ਕਰਿਆ ਕਰੋ। ਜੇਕਰ ਕਿਸੇ ਚੈਨਲ ਤੇ ਤੁਸੀਂ ਵੀਡੀਓ ਵੇਖਣਾ ਵੀ ਚਾਹੁੰਦੇ ਹੋ ਤੇ ਨੋਕਾ ਝੋਕਾ ਵੀ ਕੱਢਣਾ ਚਾਹੁੰਦੇ ਹੋ ਅਗਲੇ ਦੇ ਵਲੌਗ ਦੇ ਵਿੱਚ, ਤੇ ਤੁਸੀਂ ਫੁੱਲ ਵਾਚ ਕਰਿਆ ਕਰੋ, ਫਿਰ ਵੇਖਿਆ ਕਰੋ। ਤੇ ਆਪਾਂ ਗੱਲ ਕਰਦੇ ਜੀ ਆਪਣੇ ਖੋਆ ਵਾਲੇ ਵਲੌਗ ਦੀ। ਕਈਆਂ ਦਾ ਕਹਿਣਾ ਹੈ ਕਿ ਕਹਿੰਦੇ ਨਾ ਮਤਲਬ ਕਿ ਤੁਸੀਂ ਨਾ ਵਲੌਗ ਵਾਲਾ ਮਤਲਬ ਉੱਦਣ ਉੱਦਣ ਤੁਹਾਨੂੰ ਪਤਾ, ਜਿਨ੍ਹਾਂ ਨੇ ਤਾਂ ਫੁੱਲ ਵਾਚ ਕੀਤਾ ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੋਊਗਾ ਕਿ ਆਪਾਂ ਉਸ ਦਿਨ ਵਲੌਗ ਦੇ ਵਿੱਚ ਬਣਾ ਆਪਾਂ ਕੀ ਰਹੇ ਸੀ। ਉੱਦਣ ਆਪਾਂ ਬੌਲੀ ਬਣਾ ਰਹੇ ਸੀ, ਜਦ ਕਿ ਬੌਲੀ ਮਤਲਬ ਦੁੱਧ ਜ਼ਿਆਦਾ ਜਲਦੀ ਸਹੀ ਹੋਣ ਕਰਕੇ ਜਿਹੜੇ ਆਪਣਾ ਦੁੱਧ ਦਾ ਖੋਆ ਬਣ ਗਿਆ ਸੀ, ਠੀਕ ਹੈ। ਵੈਸੇ ਆਪਾਂ ਬੌਲੀ ਤਿਆਰ ਕਰ ਰਹੇ ਸੀ ਅਤੇ ਕਈਆਂ ਦਾ ਕਹਿਣਾ ਹੋ ਜਾਂਦਾ, ਲਓ ਜੀ ਇਹ ਤਾਂ ਮਤਲਬ ਜੇ ਕਈ ਵਾਰੀ ਬੰਦਾ ਬਿਮਾਰ ਹੁੰਦਾ ਜਾਂ ਕੁਛ ਹੁੰਦਾ ਨਾ ਜੀ, ਇਹ ਕਾਹਦੇ ਬਿਮਾਰ ਨੇ ਅਤੇ ਖੋਏ ਕੱਢੀ ਜਾਂਦੇ ਨੇ ਜੀ, ਹੈ ਨਾ। ਇਸ ਤਰ੍ਹਾਂ ਦੀ ਜਿਹੜੀ ਗੱਲਾਂ ਬਾਤਾਂ ਨੇ ਨਾ, ਸੋ ਮਤਲਬ ਪਹਿਲਾਂ ਵਲੋਗ ਨੂੰ ਵਾਚ ਕਰਿਆ ਕਰੋ, ਫਿਰ ਕਰਿਆ ਕਰੋ ਗੱਲਾਂ ਬਾਤਾਂ, ਫਿਰ ਸੋਹਣੀਆਂ ਲੱਗਦੀਆਂ ਨੇ। ਅਤੇ ਬਾਕੀ ਜਦੋਂ ਵੀ ਕੋਈ ਗੱਲ ਕਰਨੀ ਹੋਵੇ ਨਾ, ਅਗਲੇ ਦੇ ਮੂੰਹ 'ਤੇ ਕਰੀਦੀ ਹੁੰਦੀ ਹੈ, ਨਾ ਕਿ ਮਤਲਬ ਕਿਸੇ ਥਰਡ ਪਰਸਨ ਨੂੰ ਆਪਾਂ ਕਹੀਏ ਇਹ ਗੱਲਾਂ, ਹੈ ਨਾ। ਸੋ ਇਹ ਇੱਦਾਂ ਦੀਆਂ ਗੱਲਾਂ ਨਾ ਤਾਂ ਮੈਂ ਕਦੇ ਕੀਤੀਆਂ, ਨਾ ਆਪਾਂ ਸੁਣੀਆਂ। ਸੋ ਕੋਸ਼ਿਸ਼ ਕਰਿਆ ਕਰੋ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੇ ਵੇਖਣੀ ਹੁੰਦੀ ਹੈ, ਨਹੀਂ ਵੇਖਣੀ ਤਾਂ ਇਗਨੋਰ ਕਰੋ ਅਗਲੇ ਦੀ, ਹੈ ਨਾ, ਇਗਨੋਰ ਕਰੋ, ਚੈਨਲ ਨੂੰ ਅਨਸਬਸਕ੍ਰਾਈਬ ਕਰ ਦਿਓ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਅਗਲੇ ਦੀ ਵੀਡੀਓ ਵੇਖਣੀ ਵੀ ਆ ਅਤੇ ਨਾਲੇ ਗੱਲਾਂ ਕਰਨੀਆਂ, ਹੈ ਨਾ। ਸੋ ਪਲੀਜ਼ ਸਾਰੇ ਜਣੇ ਧਿਆਨ ਦਿਆ ਕਰੋ ਜਿਹੜੀ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ। ਅਤੇ ਲਓ ਜੀ, ਇਹ ਸੀਗੀਆਂ ਮੇਰੀਆਂ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਮੈਨੂੰ ਲੱਗਦੀਆਂ ਹੁੰਦੀਆਂ ਨੇ, ਮੈਂ ਵਲੋਗ ਦੇ ਵਿੱਚ ਕਲੀਅਰ ਕਰ ਦਿੰਦੀ ਹੁੰਦੀ, ਕਿਉਂਕਿ ਜਿਹੜੀ ਚੀਜ਼ ਜਿੱਥੋਂ ਗਈ ਹੈ ਉੱਥੋਂ ਹੀ ਆਪਾਂ ਕਲੀਅਰ ਕਰਾਂਗੇ। ਜੇ ਵਲੋਗ ਦੇ ਵਿੱਚੋਂ ਹੀ ਅਗਲੇ ਨੇ ਚੀਜ਼ ਚੱਕ ਕੇ ਅਗਲੇ ਨੇ ਕੋਈ ਗੱਲ ਕਰੀ ਹੈ ਤਾਂ ਆਪਾਂ ਉੱਥੇ ਹੀ ਜਵਾਬ ਦੇਵਾਂਗੇ ਅਗਲੇ ਨੂੰ, ਕਿਉਂਕਿ ਅਗਲਾ ਵਲੋਗ ਤਾਂ ਦੇਖਦਾ ਹੀ ਹੁੰਦਾ, ਹੈ ਨਾ। ਪਰ ਮੈਂ ਇੱਕ ਗੱਲ ਕਹਿਣੀ ਹੈ ਕਿ ਆਪਾਂ ਕਿਸੇ ਵੀ ਬੰਦੇ ਦਾ ਵਲੋਗ ਦੇਖਦੇ ਹੈ ਨਾ, ਜਾਂ ਤਾਂ ਉਹਨੂੰ ਫੁੱਲ ਵਾਚ ਕਰੋ, ਉਹਦਾ ਪੂਰਾ ਐਂਡ ਸਟਾਰਟਿੰਗ ਪੁਆਇੰਟ ਤੋਂ ਲੈ ਕੇ ਐਂਡ ਤੱਕ ਗੱਲ ਨੂੰ ਸੁਣੋ, ਸਮਝੋ, ਫਿਰ ਗੱਲ ਦਾ ਮਤਲਬ ਵਿੱਚੋਂ ਕੱਢੀ ਦਿੰਦੇ। ਜੇ ਆਪਾਂ ਇਕੱਲਾ ਥੰਬਨੇਲ ਚੱਕ ਕੇ ਨਾ, ਹੈ ਨਾ, ਥੰਬਨੇਲ ਚੱਕ ਕੇ ਆਪਾਂ ਗੱਲਾਂ ਕਰੀ ਜਾਈਏ ਕਿ ਹਾਂਜੀ ਹਾਂ, ਹੈ ਨਾ, ਆਹ ਗੱਲ ਐਂ ਆ, ਨਹੀਂ, ਇੱਦਾਂ ਨਹੀਂ ਹੁੰਦਾ ਹੁੰਦਾ। ਸੋ ਫੁੱਲ ਵਾਚ ਕਰਿਆ ਕਰੋ ਜੇ ਕਰਨੀ ਹੈ ਵੀਡੀਓ, ਨਹੀਂ ਕਰਨੀ ਅਨਸਬਸਕ੍ਰਾਈਬ ਕਰੋ। ਕੋਈ ਐਡਾ ਕਿਸੇ ਨੂੰ ਧੱਕਾ ਨਹੀਂ ਗਾ ਕਿ ਸਾਡੇ ਵਲੋਗ ਦੇਖਣੇ, ਹੈ ਨਾ। ਅਸੀਂ ਤਾਂ ਆਪਣੇ ਐਂਟਰਟੇਨਮੈਂਟ ਲਈ ਆਪਣੇ, ਹੈ ਨਾ, ਆਪਣੀ ਮਿਹਨਤ ਕਰਦੇ ਹਾਂ, ਨਾਲੇ ਸਾਡਾ ਐਂਟਰਟੇਨਮੈਂਟ ਹੁੰਦਾ ਸਾਡੇ ਨਾਲੇ ਟਾਈਮ ਪਾਸ ਹੁੰਦਾ, ਨਾਲੇ ਸਾਨੂੰ ਵਾਹਿਗੁਰੂ ਦੀ ਕਿਰਪਾ ਨਾਲ ਪੈਸਾ ਬਣਦਾ। ਸੋ ਇਸ ਕਰਕੇ ਅਸੀਂ ਤਾਂ ਆਪਦਾ ਕੰਮ ਕਰਦੇ ਹਾਂ। ਸੋ ਧਿਆਨ ਦਿਆ ਕਰੋ ਜਿਹੜੇ ਇੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ। ਉਹ ਜੀ ਆਪਣਾ ਇੱਥੇ ਸਿੰਕ ਵਗੈਰਾ ਸਾਫ਼ ਆਪਾਂ ਕਰ ਦਈਏ ਦਵਾ ਦਵ, ਅਤੇ then ਇਸ ਤੋਂ ਬਾਅਦ ਨਾ ਮੈਨੂੰ ਲੱਗਦਾ ਰੇਨ ਆ ਜਿਹੜੀ ਛੋਟੀ ਛੋਟੀ ਕਣੀ ਦਾ ਮੀਂਹ ਜਿਹੜਾ ਸਟਾਰਟ ਹੋ ਰਿਹਾ, ਅਤੇ ਆਪਾਂ ਦਵਾ ਦਵ ਕੱਪੜੇ ਲਾਹ ਲਈਏ, ਕਿਉਂਕਿ ਇਹਦੇ ਵਿੱਚ ਨਾ ਵਾਈਟ ਕੱਪੜੇ ਵੀ ਹੈਗੇ ਆ, ਤਾਂ ਆਪਾਂ ਦਵਾ ਦਵ ਕੱਪੜੇ ਲਾਹ ਕੇ ਅਤੇ ਇਹਨੂੰ ਆਪਾਂ ਅੰਦਰ ਸਟੈਂਡ 'ਤੇ ਪਾ ਦਾਂਗੇ, ਕਿਉਂਕਿ ਆਪਣਾ ਨਾ ਸਟੈਂਡ ਅੰਦਰ ਹੁੰਦਾ ਅਤੇ ਆਪਾਂ ਸਟੈਂਡ ਨੂੰ ਕਦੇ ਬਾਹਰ ਨਹੀਂ ਕੱਢਿਆ, ਕਿਉਂਕਿ ਨਾ ਆਪਾਂ ਸਟੈਂਡ ਉਦੋਂ ਲਿਆ ਸੀ ਜਦੋਂ ਚੱਲੇ ਚੱਲੇ ਸੀ ਸਟੈਂਡ, ਅਤੇ ਉਦੋਂ ਨਾ ਸਟੈਂਡਾਂ ਥੱਲੇ ਨਾ ਮਤਲਬ ਜਿਹੜੇ ਟਾਇਰ ਹੁੰਦੇ, ਟਾਇਰ ਨਹੀਂ ਲੱਗੇ ਆਏ ਸੀ, ਅਤੇ ਹੁਣ ਜਿਵੇਂ ਆਉਂਦੇ ਹਨਾ ਸਟੈਂਡ ਅਤੇ ਟਾਇਰ ਵਗੈਰਾ ਲੱਗੇ ਆ ਜਾਂਦੇ ਨੇ। ਅਤੇ ਕਹਿੰਦੇ ਹੁੰਦੇ ਨਾ ਜਿਹੜੀ ਪਹਿਲਾਂ ਪਹਿਲਾਂ ਚੀਜ਼ ਮਿਲ ਜੇ ਉਹਦੇ ਨਾਲ ਦੀ ਚੀਜ਼ ਨਹੀਂ ਮਿਲਦੀ ਹੁੰਦੀ, ਬਸ ਉਦੋਂ ਉਹਦੇ ਟਾਇਰ ਨਹੀਂ ਲੱਗੇ ਅਤੇ ਮਜ਼ਬੂਤ ਬਹੁਤ ਹੈ, ਅਤੇ ਉਹ ਆਪਾਂ ਨਾ ਕਦੇ ਬਾਹਰ ਹੀ ਨਹੀਂ ਕੱਢਿਆ। ਫਿਰ ਆਪਾਂ ਇੱਕ ਅੱਧੀ ਵਾਰ ਜ਼ਰੂਰ ਕੱਢਿਆ ਹੋਊਗਾ, ਉਹ ਵੀ ਸਰਦੀ ਦੇ ਵਿੱਚ ਸਟਾਰਟਿੰਗ ਪੁਆਇੰਟ ਦੇ ਵਿੱਚ, ਬਟ ਹੁਣ ਆਪਾਂ ਕਦੇ ਬਾਹਰ ਨਹੀਂ ਕੱਢਿਆ, ਅੰਦਰ ਹੀ ਆਪਾਂ ਸੁੱਕਣੇ ਪਾ ਦਿੰਦੇ ਹੁੰਦੇ ਕੱਪੜੇ। ਲਓ ਜੀ, ਕਣੀਆਂ ਨੇ ਪਾਤਾ ਭੁਚਾਲ, ਮੈਂ ਤਾਂ ਭੱਜ ਕੇ ਕੱਪੜੇ ਲਾਹੇ, ਮੋਟੀ ਕਣੀ ਆ ਗਈ, ਦੇਖੋ ਭਾਂਡੇ ਵੀ ਚੱਕਾਂ ਦਾ ਵਾ।
ਲੋ ਜੀ, ਬਾਹਰ ਤਾਂ ਆ ਗਿਆ ਸੀ ਮੀਂਹ ਤੇ ਮੈਂ ਨਾ ਫਿਰ ਕੱਪੜੇ ਲਾਹ ਲਏ। ਕੱਪੜੇ ਲਾਹ ਕੇ ਮੈਂ ਸਾਰੇ ਸਟੈਂਡ ਤੇ ਪਾ ਤੇ ਉੱਪਰ ਚਲਾਤਾ ਪੱਖਾ। ਠੀਕ ਹੈ, ਸਾਰੇ ਸੁੱਕ ਜਾਣਗੇ ਮੈਂ ਕਿਹਾ। ਹੋਰ ਸਾਰੇ ਇੱਥੇ ਪਾ ਤੇ ਵਧੀਆ ਸਟੈਂਡ ਤੇ, ਕੰਮ ਨਿਬੜੂਗਾ। ਜੱਪ ਦੀ ਜੀਪ ਖੜੀ। ਲਓ ਜੀ, ਇੱਧਰ ਤੁਹਾਨੂੰ ਮੈਂ ਦਿਖਾਉਣੀ ਆ ਜਿਹੜਾ ਰੋਜ਼ ਆਪਣੇ ਬਿੱਲਾ ਆਉਂਦਾ, ਕਿੰਨੇ ਸਕੂਨ ਦੇ ਨਾਲ ਸੁੱਤਾ ਪਿਆ ਨਾ, ਇਹਨੂੰ ਕੋਈ ਡਰ ਨਹੀਂ। ਇੱਥੇ ਐ ਸੁੱਤਾ। ਮਿਆਉ ਬਿੱਲੇ ਮਿਆਉ, ਉੱਠ ਖੜ, ਕਿਵੇਂ ਸੁੱਤਾ ਪਿਆ ਬੇ। ਕੁੱਤੇ ਵਗੈਰਾ ਨੇ ਨਾ ਇਹਦੇ ਜ਼ਖਮ ਕਰਤਾ ਵਿਚਾਰੇ ਦੇ। ਇੱਥੇ ਨੂੰ ਐ ਲੱਗਦਾ ਕਿ ਮੈਨੂੰ ਇੱਥੇ ਕੋਈ ਡਰ ਨਹੀਂਗਾ ਡੁੱਕਰ ਨੇ, ਇਸ ਕਰਕੇ ਆ ਕੇ ਨਾ ਰੋਜ਼ ਖਾਣਾ ਖਾ ਲੈਂਦਾ, ਨਾਲੇ ਸੋ ਜਾਂਦਾ ਆ। ਅਸੀਂ ਵੀ ਇਹਨੂੰ ਕੁਛ ਨਹੀਂ ਕਹਿੰਦੇ, ਵਿਚਾਰਾ ਤਾਂ ਪਹਿਲਾਂ ਹੀ ਹਈ ਹੋਈ ਹੈ ਵਿਚਾਰੇ ਦੇ, ਸੱਟ ਲੱਗ ਗਈ ਆ। ਮਾਣੋ, ਓ ਮਾਣੋ, ਦੇਖੀ ਇਹਨੂੰ ਪਤਾ ਮੈਨੂੰ ਛੇੜਦੀ ਹੈ ਕਿਉਂਕਿ ਮੈਂ ਪਹਿਲਾਂ ਛੇੜ ਕੇ ਗਈ ਹਾਂ ਨਾ। ਐਂ ਸੁੱਤਾ ਰਹੂਗਾ। ਕਿਸੇ ਕੁੱਤੇ ਨੇ ਇਹਦੇ ਨਾਲ ਬੁਰਕੀ ਭਰੀ ਹੈ, ਕੀ ਕਰ ਸਕਦੇ। ਚਲੋ ਜੀ, ਇਹਨਾਂ ਵਿਚਾਰਿਆਂ ਨੇ ਵੀ ਹਨਾ ਆਪ ਜੀ। ਹੈਲੋ ਮਾਨੋ ਬਿੱਲੀ, ਮਾਨੋ, ਇਹਨੂੰ ਪਤਾ ਛੇੜ। ਲਓ ਜੀ, ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel. ਲਓ ਜੀ, ਧੁੱਪ ਇਧਰਲੇ ਪਾਸੇ ਗਰਮੀ ਬਹੁਤ ਹੁੰਦੀ ਹੈ ਤੇ ਆਪਾਂ ਹੁਣ ਧਰਦੇ ਹਾਂ, ਛੇ ਵੱਜ ਗਏ ਤੇ ਆਪਾਂ ਧਰਦੇ ਸਬਜ਼ੀ। ਸਬਜ਼ੀ ਤਾਂ ਨਹੀਂ ਕੱਦੂ ਦੀ। ਇੱਧਰ ਵੇਖੋ ਕਿੰਨੀ ਧੁੱਪ ਸਿੱਧੀ ਆਉਂਦੀ ਹੈ, ਸੂਰਜ ਐ ਚਮਕਦਾ, ਚੜ੍ਹਦਾ ਲਹਿੰਦਾ ਸੂਰਜ ਬਾਹਲਾ ਜਾਂਦਾ ਇੱਧਰ ਨੂੰ। ਲਓ ਜੀ, ਆਪਾਂ ਹੁਣ ਨਾ ਕੁੱਕਰ ਧਰਤਾ ਤੇ ਆਪਾਂ ਪਾਈਏ ਤੇਲ। ਲਓ ਜੀ, ਤੇ ਤੜਕਾ ਲਗਾਈਏ ਆਪਾਂ ਪਹਿਲਾਂ। ਲਓ ਜੀ, ਇੱਧਰ ਆਪਣਾ ਹੂੰ ਲਓ ਜੀ, ਵਿੱਚ ਪਾਵਾਂਗੇ ਜੀਰਾ, ਸਿਮ ਤੇ ਕਰ ਦਈਏ। ਹਾਂ, ਕੱਦੂ ਦੀ ਸਬਜ਼ੀ, ਕੱਦੂ ਦੀ ਸਬਜ਼ੀ, ਕੱਦੂ ਦੀ ਸਬਜ਼ੀ ਬਿੱਟੂ, ਕੱਦੂ ਦੀ ਸਬਜ਼ੀ।
ਲਓ ਜੀ, ਹੁਣ ਆਪਾਂ ਇਹਦੇ 'ਚ ਨਮਕ, ਮਿਰਚ, ਮਸਾਲੇ ਪਾਵਾਂਗੇ। ਲਓ ਜੀ, ਲਓ ਜੀ, ਜਿਹੜਾ ਆਪਣਾ ਮਸਾਲਾ ਬਿਲਕੁਲ ਰੈਡੀ ਹੈ। ਕੱਦੂ ਵਾਲੀ ਸਬਜ਼ੀ 'ਚ ਵੈਸੇ ਵੀ ਲਸਣ ਜਾਂ ਟੇਸਟੀ ਨਹੀਂ ਲੱਗਦਾ ਗਾ। ਅਦਰਕ ਤਾਂ ਟੇਸਟੀ ਲੱਗਦਾ ਜੇ ਪਾਉਣਾ ਹੋਵੇ ਤਾਂ। ਫਿਲਹਾਲ ਗਰਮੀ ਕਰਕੇ ਆਪਾਂ ਕੁਛ ਨਹੀਂ ਪਾ ਰਹੇ, ਨੋਰਮਲ। ਲਓ ਜੀ, ਸਬਜ਼ੀ ਆਪਾਂ ਕੱਦੂ ਵਾਲੀ ਆਲਵੇਸ ਹੀ ਆਪਾਂ ਦੁੱਧ ਪਾ ਕੇ ਬਣਾਉਂਦੇ। ਥੋੜ੍ਹਾ ਜਿਹਾ ਇਹਨੂੰ ਭੁੰਨਾਂਗੇ ਆਪਾਂ, ਥੋੜ੍ਹਾ ਜਿਹਾ ਭੁੰਨਾਂਗੇ, ਸੇਕ ਲਵਾਉਣ, ਫਿਰ ਪਾਣੀ ਐਡ ਕਰਾਂਗੇ। ਉਹ ਜੀ, ਇੱਥੇ ਆਪਾਂ ਜਿਹੜਾ ਸਬਜ਼ੀ ਨੂੰ ਤੜਕਾ ਲਾਤਾ ਸੀ ਤੇ ਸਬਜ਼ੀ ਦਾ ਨਾ ਲਾਸਟ ਰਿਵਿਊ ਜਿਹੜੇ ਹੁੰਦੇ ਸਬਜ਼ੀ ਵਿਖਾਉਣ ਵਾਲੇ, ਉਹ ਚੇਤਾ ਹੀ ਭੁੱਲ ਜਾਂਦੇ ਆ, ਕਿਉਂਕਿ ਉਦੋਂ ਨੂੰ ਜਾਂ ਤਾਂ ਮੈਂ ਵਲੌਗ the and ਹੀ ਕਰ ਦਿੰਦੀ ਉਦੋਂ ਪਹਿਲਾਂ, ਸਬਜ਼ੀ ਵਿਖਾਉਣ ਤੋਂ ਪਹਿਲਾਂ, ਤੇ ਜਾਂ ਮੈਂ ਕੀ ਕਰਦੀ ਹੁੰਦੀ ਆ, ਅੰਦਰ ਬਾਹਰ ਕੋਈ ਹੋਰ ਜਿਹੜੇ ਕੰਮ ਰਹਿੰਦੇ ਹੁੰਦੇ, ਪ੍ਰੈਸ ਵਗੈਰਾ, ਉਹ ਕਰਨ ਬਹਿ ਜਾਂਦੀ। ਇਸ ਕਰਕੇ ਨਾ ਜਿਹੜਾ ਮੇਰੇ ਸਬਜ਼ੀ ਵਿਖਾਉਣ ਵਾਲਾ ਚੇਤਾ ਹੀ ਭੁੱਲ ਜਾਂਦਾ ਮੈਨੂੰ ਕਿ ਮੈਂ ਲਾਸਟ 'ਤੇ ਸਬਜ਼ੀ ਵੀ ਵਿਖਾਉਣੀ ਆ, ਤਾਂ ਕਰਕੇ ਰਹਿ ਜਾਂਦੀ। ਸੋ ਇਸੇ ਤਰ੍ਹਾਂ ਇੱਥੇ ਹੋਇਆ ਕਿ ਵੀਡੀਓ ਮੈਂ ਜਿੱਥੋਂ ਤੱਕ ਲੈ ਲਈ ਠੀਕ ਹੈ, ਅਤੇ ਉਦੋਂ ਬਾਅਦ ਜਿਹੜੀ ਦੁੱਧ ਵਗੈਰਾ ਪਾਇਆ ਹੈ ਨਾ ਸਬਜ਼ੀ ਵਗੈਰਾ 'ਚ, ਉਹ ਸਾਰਾ ਕੁਛ ਕਲਿੱਪ ਵਗੈਰਾ ਨਹੀਂ ਐਡ ਔਨ ਹੋਈਆਂ, ਮਤਲਬ ਬਣਾਈਆਂ ਹੀ ਨਹੀਂ ਗਈਆਂ, ਚੇਤਾ ਭੁੱਲ ਜਾਂਦਾ। ਇੱਕ ਸ਼ਾਮ ਨੂੰ ਤੁਹਾਨੂੰ ਪਤਾ ਗਰਮੀ ਬੜੀ ਹੁੰਦੀ ਆ, ਐਂ ਹੁੰਦਾ ਕਿ ਦਬਾ ਦਬ ਕੰਮ ਕਰੀਏ ਅਤੇ ਅੰਦਰ ਵੜੀਏ, ਹੈ ਨਾ। ਸੋ ਇਸ ਕਰਕੇ ਜਿਹੜੀ ਉਹ ਕਲਿੱਪਸ ਵਗੈਰਾ ਇੱਦਾਂ ਐਡ ਨਹੀਂ ਹੁੰਦੀਆਂ, ਭੁੱਲ ਜਾਈਦੀਆਂ ਨੇ ਆਪਾਂ। ਚਲੋ ਜੀ, ਇੱਕ ਤਾਂ ਭਾਂਡਿਆਂ ਦਾ ਕੰਮ ਜਦੋਂ ਲੋਟ ਹੀ ਨਹੀਂ ਹੁੰਦਾ, ਚਾਹ ਪੀ ਲਓ, ਪਾਣੀ ਪੀ ਲਓ, ਭਾਂਡੇ ਭਾਂਡੇ ਹੋਈ ਜਾਂਦੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਭਾਂਡਿਆਂ ਦਾ ਕੰਮ ਚੱਲਦਾ ਹੀ ਰਹਿੰਦਾ। ਅਤੇ ਹੁਣ ਵੀ ਬਸ ਸਬਜ਼ੀ ਧੋ ਜਦੋਂ ਆਪਾਂ ਧਰਦੇ ਉਦੋਂ ਵੀ ਇੰਨੇ ਭਾਂਡੇ ਹੋ ਜਾਂਦੇ ਨੇ, ਅਤੇ ਆਪਾਂ ਹੁਣ ਤਾਂ ਉਹਦਾ ਭਾਂਡਿਆਂ ਦਾ ਕੰਮ ਨਿਬੇੜੀਏ, ਫਿਰ ਬਰਫ਼ ਪਾਣੀ ਪਾਵਾਂਗੇ ਵਾਟਰ ਕੂਲਰਾਂ 'ਚ। ਚਲੋ ਜੀ, ਇੱਥੇ ਮੈਂ ਜਬ ਦੇ ਟਿਫਨ ਵਗੈਰਾ, ਬੋਤਲ ਵਗੈਰਾ ਰਹਿੰਦੇ ਸੀਗੇ, ਵਾਟਰ ਕੂਲਰ ਵਗੈਰਾ ਵਾਸ਼ ਕੀਤੇ ਨੇ ਪਹਿਲਾਂ, ਤੇ ਕਈ ਵਾਰ ਸੁਬਾਹ ਨਹੀਂ ਟਾਈਮ ਲੱਗਦਾ, ਫਿਰ ਸ਼ਾਮ ਨੂੰ ਕਰ ਦਿੰਦੇ ਹੁੰਦੇ ਹਾਂ। ਤੇ ਹੁਣ ਮੈਂ ਇੱਥੇ ਬੋਤਲ ਇਹਦੀ ਸਾਫ਼ ਕਰ ਰਹੀ ਸੀ, ਤੇ ਬੋਤਲ ਜਿਵੇਂ ਦੂਜੇ ਦਿਨ ਤਾਂ, ਵੈਸੇ ਤਾਂ ਰੋਜ਼ ਹੀ ਆਪਾਂ ਸਾਫ਼ ਕਰਦੇ ਹਾਂ ਜਿਵੇਂ ਹੈ ਨਾ ਸਕੂਲੋਂ ਆਉਂਦਾ ਤੇ ਭਾਂਡੇ, ਬਟ ਬਰੱਸ਼ ਆ ਜਿਹੜਾ ਮੈਂ ਦੂਜੇ ਦਿਨ ਮਾਰਦੀ ਹੁੰਦੀ ਉਹਦੇ ਵਿੱਚ, ਤੇ ਇੱਕ ਦਿਨ ਆਪਾਂ ਵਾਸ਼ ਕਰ ਦਿੰਦੇ ਹੁੰਦੇ ਆ ਲਿਕੁਇਡ ਪਾ ਕੇ, ਤੇ ਇੱਕ ਦਿਨ ਮੈਂ ਸੈਕਿੰਡ ਡੇ ਜਿਵੇਂ ਬੁਰਸ਼ ਮਾਰ ਕੇ ਸਾਫ਼ ਕਰ ਦਿੰਦੇ ਅੰਦਰ ਹੈ ਨਾ, ਫਿਰ ਕੁਛ ਜੰਮਦਾ ਨਹੀਂ ਬੋਤਲ ਦੇ ਵਿੱਚ।
ਆਪਾਂ ਇਹਨੂੰ ਪ੍ਰੈਸ ਵਗੈਰਾ ਕਰ ਦਈਏ। ਹੁਣ ਮੈਂ ਸਬਜ਼ੀ ਬਣ ਜੂਗੀ ਤੇ ਟਿਫਨ ਵਗੈਰਾ ਸੁੱਕ ਦੇ ਅੰਦਰ ਫੇਰ ਰੱਖਦੇ ਆ। ਇਹ ਪਲੇ ਕਰੀ ਜਾਂਦਾ ਦਾਦੂ ਨਾਲ ਇੱਥੇ, ਹਸਬੈਂਡ ਉਹਨਾਂ ਨਾਲ, ਤੇ ਆਪਾਂ ਨੂੰ ਹੁਣ ਕੱਪੜੇ ਪ੍ਰੈਸ ਦਾ ਇਹਦਾ ਕੰਮ ਨਿਬੇੜੀਏ, ਕਿਉਂਕਿ ਰਾਤ ਨੂੰ ਫਿਰ ਜੀ ਨਹੀਂ ਕਰਦਾ, ਗਰਮੀ ਜ਼ਿਆਦਾ ਲੱਗਦੀ ਆ। ਸੋ ਸਭ ਤੋਂ ਪਹਿਲਾਂ ਮੈਂ ਇਹਦੀ ਤਿਆਰੀ ਕਰਕੇ ਰੱਖਾਂ ਫੰਕਸ਼ਨ ਦੀ। ਲੋ ਜੀ, ਬਹੁਤ ਸੋਹਣਾ ਕੱਪੜਾ ਬਹੁਤ ਆ ਤੇ ਚਾਰ ਪੰਜ ਸੌ ਦਾ ਹੀ ਮਿਲ ਗਿਆ ਨਾਲੇ, ਬਹੁਤ ਸੋਹਣਾ। ਨਹੀਂ ਤਾਂ ਜਿਹੜੇ ਇਹਦੇ ਪਹਿਲਾਂ ਸਵਾਏ ਨਾ, ਉਹਦੀ ਤਾਂ ਸਵਾਈ ਇੰਨੀ ਮਹਿੰਗੀ ਸੀਗੀ ਜਿੰਨੇ ਦਾ ਪੂਰਾ ਸੂਟ ਆ ਗਿਆ। ਤੇ ਆਪਾਂ ਨਾ ਹੁਣ ਪਹਿਲਾਂ ਸੂਟ ਪ੍ਰੈਸ ਕਰਦੇ ਆ। ਮੈਂ ਇਹਦੇ ਵਾਈਟ। ਚਲੋ ਜੀ, ਹੁਣ ਆਪਾਂ ਪਹਿਲਾਂ ਇਹਦੇ ਕੱਪੜੇ, ਇਹਦੇ ਜ਼ਰੂਰੀ ਕੱਪੜੇ ਨਾ ਇਹਦੇ ਪ੍ਰੈਸ ਕਰੀਏ। ਹਸਬੈਂਡ ਦਾ ਇੱਕ ਸੂਟ ਵੇਖ ਲੈਂਦੇ ਆ। ਬਾਹਲੇ ਨਹੀਂ ਮੈਂ ਕਰਦੀ ਅੱਜ ਪ੍ਰੈਸ, ਅੱਜ ਮੇਰਾ ਇਰਾਦਾ, ਕਿਉਂਕਿ ਮੇਰੇ ਵੀ ਪਏ ਹੈਗੇ ਨਵੇਂ ਸਾਰੇ ਪ੍ਰੈਸ ਕਰਨ ਵਾਲੇ ਜਿਹੜੇ ਰੱਖੜੀ ਤੇ ਪਾ ਕੇ ਗਈ ਆ। ਤੇ ਹਾਂਜੀ,
ਮੇਰੀ ਲਾਈਟਰ ਕਿੱਥੇ ਆ?
ਕੀ ਹੈ?
ਲਾਈਟਰ।
ਕਿਹੜਾ ਲਾਈਟਰ?
ਆਈ ਮੈਂ ਤਾਂ ਮੈਂ ਦੰਦਾ ਦੇ ਆਈ ਤਾਪ ਤੇ ਗਾਇਆ ਤੇ ਉਹ ਤੇ ਮੇਰੀ।
ਮੈਨੂੰ ਦੱਸੋ ਕਿਸ ਤਰ੍ਹਾਂ ਦੀ, ਮੈਨੂੰ ਪਤਾ ਤਾਂ ਹੋਵੇ ਬੇਟਾ।
ਉਸੇ ਮੇਰੇ ਤੋਂ ਹੈ ਨਹੀਂ ਸੀ ਮੇਰੇ ਪਾਸ।
ਕਿੱਥੇ ਸੀਗੀ ਤੇਰੇ ਪਾਸ?
ਮੇਰੇ ਹੱਥ 'ਚ ਸੀ।
ਕਦੋਂ?
ਹੁਣ।
ਹੁਣ ਮੈਨੂੰ ਕਿਹੜਾ ਤੁਸੀਂ ਬਾਬੇ ਨਾਲ ਖੇਡੀ ਜਾਂਦੇ, ਮੈਨੂੰ ਫਿਰ ਕੀ ਪਤਾ ਹੋਊਗਾ।
ਉੱਤੇ ਉੱਥੇ ਦੀ ਪਾਪਾ ਨੇ।
ਪਾਪਾ ਤੇ ਆ ਰਹੇ ਆ, ਪਾਪਾ ਜੀ ਆ ਰਹੇ ਆ, ਬਸ ਮੈਂ ਫੋਨ ਕੀਤਾ ਤੇ ਉਹਨਾਂ ਤੋਂ ਲੈ ਲਓ, ਠੀਕ ਹੈ? ਆ ਰਹੇ ਪਾਪਾ।
ਦੇ ਤੂੰ ਹੀ ਦੇ।
ਮੈਂ ਹੀ ਦਵਾਂ?
ਹਾਂ।
ਮੈਨੂੰ ਪਤਾ ਹੋਵੇ ਨਾ ਕਿੱਥੇ ਵੀ, ਫਿਰ ਤਾਂ ਮੈਂ ਦੇ ਦਾਂ ਚੀਜ਼ ਪੁੱਤ।
ਉੱਥੇ ਉੱਥੇ ਕੋਈ ਆ।
ਬਾਹਰ ਪਈ ਆ? ਤੇ ਬਾਹਰ ਦਾਦੀ ਹੈਗੀ, ਦਾਦੀ ਤੋਂ ਲੈ ਲਓ। ਦਾਦੀ ਜੀ ਨੂੰ ਕਹੋ ਚੱਕ ਦੋ ਬੇਟਾ।
ਨਹੀਂ, ਡੈਡੀ ਨੂੰ ਪਤਾ ਨਹੀਂ।
ਅੱਛਾ, ਮੰਮਾ ਨੂੰ ਪਤਾ ਹੈ।
ਹਾਂ।
ਕੋਈ ਨਾ, ਫਿਰ ਮੰਮਾ ਦੇ ਦਿੰਦੇ ਆ।
ਦੇ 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 ਦੋ।
ਚਲੋ ਦੇ ਦਿੰਦੇ ਆ, ਦਿੰਦੇ ਆ, ਚਲੋ। ਲਓ ਜੀ, ਜਦੋਂ ਬੱਚਾ ਜਿੱਦ ਕਰਨ ਲੱਗ ਜਾਏ ਨਾ, ਫਿਰ ਪਹਿਲਾਂ ਉਹੀ ਕੰਮ ਕਰਨਾ ਪੈਂਦਾ ਜਿਹੜਾ ਉਹ ਕਵੇ। ਚਲੋ ਦੱਸੋ। ਸਾਈਜ਼ ਨਾ ਓਰੀਜਨਲ ਦੇ ਵੈਸੇ ਸਾਈਜ਼ ਜਿਹੜਾ ਇਹਦੇ ਸਾਈਜ਼ ਆਉਣਾ ਸੀ, ਉਹ ਸਾਈਜ਼ ਉਹ ਕਹਿੰਦੇ ਜਿਵੇਂ ਤੁਸੀਂ ਵਾਸ਼ ਕਰੋਗੇ ਨਾ ਤੇ ਉਹ ਹੋ ਜਾਊਗਾ, ਸੁੰਗੜ ਜੂਗਾ, ਤੇ ਫਿਰ ਅਸੀਂ ਥੋੜਾ ਜਿਹਾ ਵੱਡਾ ਹੀ ਲੈ ਲਿਆ ਤੇ ਵੱਡਾ ਥੋੜਾ ਜਿਹਾ ਵੱਡਾ ਲੱਗਦਾ ਇਹਦੇ। ਚਲੋ ਖੁੱਲੇ ਦਾ ਤਾਂ ਕੋਈ ਡਰ ਨਹੀਂ, ਭੀੜੀ ਦਾ ਸੋਲੂਸ਼ਨ ਨਹੀਂ ਨਾ ਹੈਗਾ, ਸਿਰਫ ਇੱਕ ਵਾਰੀ ਪਾ ਕੇ ਫੇਰ ਰੱਖ ਦਿੰਦੇ ਆ ਚੀਜ਼ ਹਨਾ, ਫਿਰ ਸੋਲੂਸ਼ਨ ਨਹੀਂ ਨਾ ਹੈਗਾ ਉਹਦਾ। ਇਸ ਕਰਕੇ ਮੈਂ ਸੋਚਿਆ ਵੱਡਾ ਹੀ ਲੈ ਲਓ ਪੂਰਾ ਨੰਬਰ। ਆਲਟਰੇਸ਼ਨ ਕਰਵਾਤੀ ਫਿਰ ਆਪਾਂ ਪਜਾਮੇ ਦੀ, ਤਾਂ ਕਮੀਜ਼ ਦਾ ਕੁਛ ਨਹੀਂ ਕਰਵਾਇਆ। ਕਮੀਜ਼ ਗਰਮੀ ਹੈ, ਮੈਂ ਕਿਹਾ ਖੁੱਲ੍ਹਾ ਹੀ ਚੰਗਾ ਪੂਰਾ।
ਮੇਰੀ ਆਦਤ ਹੈ, ਮੈਂ ਰਾਤ ਨੂੰ ਇਹਦੇ ਸਾਰੇ ਕੱਪੜੇ ਨਾਲ ਲਾ ਕੇ, ਅੰਡਰਵੀਅਰ ਸਾਰਾ ਕੁਝ ਇਕੱਠਾ ਧਰ ਦਿੰਦੀ ਹੁੰਦੀ, ਫਿਰ ਸਵੇਰੇ ਮਿੰਟ 'ਚ ਤਿਆਰ ਹੋ ਜਾਂਦਾ ਨਾ। ਤੇ ਸਵੇਰੇ ਕੱਪੜੇ ਚੱਕਣੇ ਮੈਨੂੰ ਬੜਾ ਔਖਾ ਲੱਗਦਾ। ਸਵੇਰੇ ਪ੍ਰੈਸ ਕਰਨੇ ਤਾਂ ਮੈਨੂੰ ਸਭ ਤੋਂ ਔਖਾ। ਮੈਨੂੰ ਨਾ ਜਦੋਂ ਕਿਤੇ ਜਾਣਾ ਹੋਵੇ ਨਾ, ਕਹਿ ਦਿੰਦੇ, ਕਈ ਕਹਿੰਦੇ ਅਸੀਂ ਉਦੋਂ ਹੀ ਕੱਪੜੇ ਪ੍ਰੈਸ ਕਰਕੇ ਪਾਉਂਦੇ, ਮੈਨੂੰ ਸਭ ਤੋਂ ਔਖਾ ਕੰਮ ਲੱਗਦਾ। ਮੈਨੂੰ ਇਹ ਹੁੰਦਾ ਜਦੋਂ ਕਿਤੇ ਜਾਣਾ ਨਾ ਤੇ ਕੱਪੜੇ ਪਹਿਲਾਂ ਪ੍ਰੈਸ ਕਰਕੇ ਰੱਖੇ ਹੁੰਦੇ, ਸਵੇਰੇ ਚੱਕ ਕੇ ਬਸ ਨਹਾ ਕੇ ਪਾਏ ਤੇ ਚਲੋ। ਕਮੈਂਟ ਕਰਕੇ ਦੱਸਿਓ ਕਿਹਨੂੰ ਔਖਾ ਲੱਗਦਾ ਐਵੇਂ ਸੁਬਹ ਸੁਬਹ ਕਿਤੇ ਜਾਣਾ ਹੋਵੇ ਤੇ ਉਦੋਂ ਹੀ ਕੱਪੜੇ ਪ੍ਰੈਸ ਕਰੀਏ, ਕਿਉਂਕਿ ਮੈਨੂੰ ਤਾਂ ਬਹੁਤ ਔਖਾ ਲੱਗਦਾ।
ਚਲੋ ਜੀ, ਕਰਦੇ ਹਾਂ ਆਪਾਂ ਇੱਥੇ ਵਲੌਗ the and. ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਮੋਟੀਵੇਸ਼ਨ ਮਿਲਦਾ। ਸੋ ਮੋਟੀਵੇਟ ਕਰਿਆ ਕਰੋ ਅਗਲੇ ਨੂੰ, ਹਨਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ। ਤੇ ਬਾਕੀ ਜਿਹੜੇ ਭੈਣ ਭਾਈ ਸੋਹਣੇ ਸੋਹਣੇ ਕਮੈਂਟ ਕਰਦੇ ਆ, thank you so much ਸਾਰਿਆਂ ਦਾ ਇੰਨੀ ਸਪੋਰਟ ਕਰਨ ਦੇ ਲਈ। ਤੇ ਇਸੇ ਤਰ੍ਹਾਂ ਆਪਣੀ ਜਿਹੜੀ ਸਪੋਰਟ ਬਣਾਈ ਰੱਖੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਦੇ ਰਿਹਾ ਕਰੋ ਤੇ ਚੈਨਲ ਨਾਲ ਜੁੜਿਆ ਕਰੋ। ਜੇਕਰ ਕੋਈ ਨਿਊ ਹੁੰਦਾ ਤਾਂ ਚੈਨਲ ਨੂੰ ਜੁਆਇਨ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ। ਤੇ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਤੇ ਵੀਡੀਓ ਵੀ ਵਾਚ ਕਰਦੇ ਨੇ, ਤੇ ਉਹ ਸਾਰੇ ਵੀ ਚੈਨਲ ਨੂੰ।